ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਜ਼ਿਮਨੀ ਚੋਣਾਂ ਦੇ ਜੋ ਨਤੀਜੇ ਆ ਰਹੇ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ 2 ਸੀਟਾਂ ਤੇ ਅੱਗੇ ਹੈ ਤੇ 2 ਸੀਟਾਂ ਤੇ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ। ਬਰਨਾਲਾ ਵਿਧਾਨ ਸਭਾ ਹਲਕੇ ਤੋਂ ਸ਼ੁਰੂ ਕਰ ਲੈਂਦੇ ਹਾਂ। ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਇੱਥੇ 1188 ਵੋਟਾਂ ਦੀ ਲੀਡ ਲੈ ਚੁੱਕੇ ਨੇ ਅਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਨੇ, ਜਿਨ੍ਹਾਂ ਨੂੰ 8249 ਵੋਟਾਂ ਮਿਲੀਆਂ। ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਨੂੰ 9437 ਵੋਟਾਂ ਹਾਸਲ ਹੋ ਚੁੱਕੀਆਂ। ਕੇਵਲ ਸਿੰਘ ਢਿੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵੀ ਇੱਥੇ ਖਾਸੀ ਵੋਟ ਲਿਜਾਂਦੇ ਦਿਖਾਈ ਦੇ ਰਹੇ ਹੈ, ਜਿਨ੍ਹਾਂ ਨੂੰ 7948 ਵੋਟਾਂ ਮਿਲ ਚੁੱਕੀਆਂ। ਗੁਰਦੀਪ ਸਿੰਘ ਬਾਠ ਬਾਗੀ ਹੋਏ ਸੀ ਆਮ ਆਦਮੀ ਪਾਰਟੀ ਤੋਂ, ਜੋ ਇਸ ਵੇਲੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦਾ ਵੱਡਾ ਨੁਕਸਾਨ ਕਰ ਰਹੇ ਨੇ। 7068 ਵੋਟਾਂ ਉਹ ਵੀ ਲੈ ਜਾ ਚੁੱਕੇ ਨੇ। ਗੋਬਿੰਦ ਸਿੰਘ ਸੰਧੂ ਨੂੰ 3101 ਵੋਟਾਂ ਹੁਣ ਤੱਕ ਮਿਲੀਆਂ ਨੇ। ਤਾਂ ਇਸ ਤਰੀਕੇ ਨਾਲ 1188 ਵੋਟਾਂ ਦੀ ਲੀਡ ਪੂਰੇ 6 ਰਾਉਂਡ ਦੀ ਗਿਣਤੀ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਕਾਂਗਰਸ ਪਾਰਟੀ ਲੈ ਚੁੱਕੀ ਹੈ। ਚੱਬੇਵਾਲ ਹਲਕੇ ਦੀ ਗੱਲ ਕੀਤੀ ਜਾਵੇ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ, ਜਿਨ੍ਹਾਂ ਨੂੰ 18,330 ਵੋਟਾਂ ਮਿਲੀਆਂ ਨੇ ਅਤੇ 8508 ਵੋਟਾਂ ਦੀ ਲੀਡ ਉਹਨਾਂ ਨੂੰ ਮਿਲ ਚੁੱਕੀ ਹੈ। ਰਣਜੀਤ ਕੁਮਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ 9822 ਵੋਟਾਂ ਮਿਲੀਆਂ ਨੇ, ਤਾਂ ਲਗਭਗ ਅੱਧ ਦੇ ਵਿੱਚ ਨੇ ਇਸ਼ਾਂਕ ਚੱਬੇਵਾਲ ਦੇ। ਇਸ ਤਰ੍ਹਾਂ ਆਮ ਆਦਮੀ ਪਾਰਟੀ ਇੱਥੇ ਵੱਡੀ ਲੀਡ ਦੇ ਨਾਲ ਜਿੱਤ ਵੱਲ ਵਧਦੀ ਦਿਖਾਈ ਦੇ ਰਹੀ ਹੈ, ਜਿੱਥੇ 5 ਰਾਉਂਡ ਗਿਣਤੀ ਹੋ ਚੁੱਕੀ ਹੈ। ਗਿੱਦੜਬਾਹਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ 10,702 ਵੋਟਾਂ ਨਾਲ ਪਹਿਲੇ ਨੰਬਰ ਤੇ ਹੈ। 1699 ਵੋਟਾਂ ਦੀ ਲੀਡ ਉਹਨਾਂ ਨੂੰ ਹੁਣ ਤੱਕ ਮਿਲ ਚੁੱਕੀ ਹੈ। 9003 ਵੋਟਾਂ ਇੱਥੇ ਅਮਰਤਾ ਵੜਿੰਗ ਨੂੰ ਮਿਲੀਆਂ ਨੇ। ਮਨਪ੍ਰੀਤ ਬਾਦਲ ਨੂੰ ਸਿਰਫ 2481 ਵੋਟਾਂ ਹਾਸਲ ਹੋਈਆਂ। ਸੁਖਰਾਜ ਸਿੰਘ ਨੈਮੀਵਾਲਾ ਨੂੰ ਸਿਰਫ 115 ਵੋਟਾਂ ਹੁਣ ਤੱਕ ਮਿਲੀਆਂ ਨੇ। ਤਾਂ ਇੱਥੇ 1699 ਵੋਟਾਂ ਦੀ ਲੀਡ ਦੇ ਨਾਲ 2 ਰਾਉਂਡ ਦੀ ਗਿਣਤੀ ਇੱਥੇ ਦਿਖਾਈ ਜਾ ਰਹੀ ਹੈ ਚੋਣ ਕਮਿਸ਼ਨ ਦੀ ਵੈਬਸਾਈਟ ਤੇ, ਜਿਸ ਤਰ੍ਹਾਂ ਲੀਡ ਮਿਲੀ ਹੈ ਆਮ ਆਦਮੀ ਪਾਰਟੀ ਨੂੰ। ਅਗਲਾ ਹਲਕਾ ਜੇਕਰ ਦੇਖੀਏ ਤਾਂ ਉਹਨਾਂ ਦੇ ਵਿੱਚ ਆਉਂਦਾ ਡੇਰਾ ਬਾਬਾ ਨਾਨਕ, ਜਿੱਥੇ ਕਾਂਗਰਸ ਪਾਰਟੀ ਦੇ ਜਤਿੰਦਰ ਕੌਰ ਰੰਧਾਵਾ 4 ਰਾਉਂਡ ਗਿਣਤੀ ਤੋਂ ਬਾਅਦ 421 ਵੋਟਾਂ ਦੇ ਨਾਲ ਪਹਿਲੇ ਸਥਾਨ ਤੇ ਲੀਡ ਲੈ ਕੇ ਚੱਲ ਰਹੇ ਨੇ, ਜਿਨ੍ਹਾਂ ਨੂੰ ਕੁੱਲ 13,963 ਵੋਟਾਂ ਮਿਲ ਚੁੱਕੀਆਂ ਹੈ। ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ, ਜਿਨ੍ਹਾਂ ਨੂੰ 13,542 ਵੋਟਾਂ ਮਿਲ ਚੁੱਕੀਆਂ ਨੇ, ਉਹ 421 ਵੋਟਾਂ ਨਾਲ ਪਿਛੜ ਰਹੇ ਨੇ। ਰਵੀ ਕਰਨ ਸਿੰਘ ਕਾਹਲੋਂ ਭਾਜਪਾ ਦੇ ਉਮੀਦਵਾਰ ਨੇ, 1875 ਵੋਟਾਂ ਸਿਰਫ ਉਹਨਾਂ ਨੂੰ ਇੱਥੇ ਮਿਲੀਆਂ ਨੇ। ਤਾਂ ਇਹ ਸਾਰੀਆਂ ਸੀਟਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਜਿਨ੍ਹਾਂ ਦੇ ਵਿੱਚ 2 ਤੇ ਆਮ ਆਦਮੀ ਪਾਰਟੀ ਅਤੇ 2 ਤੇ ਕਾਂਗਰਸ ਪਾਰਟੀ ਇਸ ਵੇਲੇ ਲੀਡ ਬਣਾ ਕੇ ਅੱਗੇ ਚੱਲ ਰਹੇ ਹੈ। ਨਤੀਜਿਆਂ ਦੇ ਵਿੱਚ ਕੀ ਤਬਦੀਲੀ ਆਉਂਦੀ ਹੈ ਜਾਂ ਫਿਰ ਅੱਗੇ ਰੁਝਾਨਾਂ ਦੇ ਵਿੱਚ ਕਿਸ ਤਰੀਕੇ ਦੇ ਪਰਿਵਰਤਨ ਆਉਣਗੇ, ਉਸ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Punjabi News Corner ਦੇ ਨਾਲ।